ਭਾਗ ਦੂਜਾ। ਇਹ ਹੁਣ ਆਪਾਂ ਜਾ ਰਹੇ ਹਾਂ ਜੀ ਕਰਾੜੀ ਤੋਂ ਬਿਆਸ ਪਿੰਡ ਵੱਲ ਨੂੰ। ਇਹ ਵੀ ਸੜਕ ਸਾਰੀ ਟੁੱਟੀ ਹੋਈ ਹੈ। ਬਰਸਾਤ ਦੇ ਮੌਸਮ ਦੇ ਵਿੱਚ ਇਹ ਗਲੀ ਪੂਰੀ ਪਾਣੀ ਨਾਲ ਭਰੀ ਹੁੰਦੀ ਆ। ਤੇ ਇਹ ਸਾਹਮਣੇ ਜਿਹੜਾ ਏਰੀਆ ਨਜ਼ਰ ਆ ਰਿਹਾ ਆ, ਇਹ ਤਾਂ ਗਟਰ ਓਵਰਫਲੋ ਕਰਕੇ ਵੀ ਜਿਹੜੇ ਸੀਵਰੇਜ ਪਾਏ ਆ, ਉਹਨਾਂ ਦੀਆਂ ਹੌਦੀਆਂ ਬੈਕ ਮਾਰ ਕੇ ਤੇ ਇੱਥੇ ਹਮੇਸ਼ਾ ਪਾਣੀ ਇੱਦਾਂ ਹੀ ਖੜ੍ਹਾ ਰਹਿੰਦਾ ਆ। ਇਸ 'ਤੇ ਕਈ ਵਾਰੀ ਪਿੰਡ ਦੀ ਪੰਚਾਇਤ ਨੂੰ ਵੀ ਕਿਹਾ ਗਿਆ ਆ ਤੇ ਪਰ ਉਹਨਾਂ ਨੇ ਇੱਕ ਵਾਰੀ ਤਾਂ ਮਿੱਟੀ ਪਾਈ ਸੀਗੀ, ਪਰ ਇੱਥੇ ਮਿੱਟੀ ਨਾਲ ਹੱਲ ਨਹੀਂ ਆ ਕੋਈ ਵੀ ਤੇ ਇਹਦਾ ਪੱਕਾ ਸੋਲਿਊਸ਼ਨ ਹੋਣਾ ਚਾਹੀਦਾ ਆ। ਤੇ ਇਸੇ ਤਰ੍ਹਾਂ ਹੀ ਆਪਾਂ ਪਿੰਡ ਦੀ ਫਿਰਨੀ ਘੁੰਮਾਂਗੇ ਸਾਰੀ ਤੇ ਸੜਕ ਦੇ ਹਾਲਾਤ ਜਿਉਂ ਦੇ ਤਿਉਂ ਹੀ ਆ ਔਰ ਇਹ ਪਿਛਲੇ 6 ਸਾਲ, 7 ਸਾਲ ਤੋਂ ਸਮਥਿੰਗ ਇੱਦਾਂ ਹੀ ਆ। ਤੇ ਪੰਜਾਬ ਸਰਕਾਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਜੀ ਦੀ ਸਰਕਾਰ ਜਿਹੜੀ ਆ, ਉਹਨੂੰ 3 ਸਾਲ ਪੂਰੇ ਹੋ ਗਏ ਆ, ਪਰ ਮੇਰੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਖਾਸ ਕੰਮ ਹੋਇਆ ਹੋਵੇ ਜੋ ਅੱਖਾਂ ਨੂੰ ਦੀਂਹਦਾ ਹੋਵੇ ਵੀ ਇਹਨਾਂ ਦੀ ਸਰਕਾਰ ਦੇ ਵਿੱਚ ਆ ਕੇ ਸਾਡੇ ਪਿੰਡ ਨੂੰ ਕੋਈ ਸਹੂਲਤ ਜਾਂ ਕੋਈ ਵੱਡੀ ਗ੍ਰਾਂਟ ਸਾਡੇ ਪਿੰਡ ਨੂੰ ਮਿਲੀ ਹੋਈ ਹੋਵੇ। ਤੋ ਆਪਾਂ ਇੱਥੋਂ ਮੁੜਦੇ ਹਾਂ ਜੀ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਤੇ ਇੱਥੋਂ ਆਪਾਂ ਸਿੱਧੇ ਜਾਂਦੇ ਹਾਂ ਜੀ ਬਿਆਸ ਪਿੰਡ। ਨੈਸ਼ਨਲ ਹਾਈਵੇ 44 ਦੇ ਨਾਲ ਇਹ ਸੜਕ ਜੁੜਦੀ ਆ। ਇਹ ਪਿੰਡ ਦਾ ਕੋਲਡ ਸਟੋਰ ਹੈ ਔਰ ਇੱਥੇ ਕਾਫੀ ਹੈਵੀ ਗੱਡੀਆਂ ਜਿਹੜੀਆਂ ਟਿੱਪਰ ਵਗੈਰਾ ਆ ਤੇ ਇਹ ਆਲੂਆਂ ਦਾ ਸਟੋਰ ਹੈ। ਇੱਥੇ ਆਲੂਆਂ ਦੀਆਂ ਟਰਾਲੀਆਂ ਭਰ ਭਰ ਕੇ ਆਉਂਦੀਆਂ ਆ ਵੱਡੀਆਂ ਤੇ ਸੜਕ ਦੇ ਹਾਲਾਤ ਵੀ ਜ਼ਿਆਦਾ ਬਾਹਲੇ ਵਧੀਆ ਨਹੀਂ ਆ। ਇਹ ਸਾਹਮਣੇ ਸੜਕ ਸੰਘਵਾਲ ਨੂੰ ਨਿਕਲ ਕੇ ਸਿੱਧੀ ਕਿਸ਼ਨਗੜ੍ਹ ਨੂੰ ਜੁੜਦੀ ਹੈ ਤੇ ਇੱਥੋਂ ਆਪਾਂ ਖੱਬੇ ਹੱਥ ਮੁੜੀਏ ਤੇ ਇਹ ਜਾਂਦੀ ਹੈ ਸਿੱਧੀ ਬਿਆਸ ਪਿੰਡ ਨੂੰ, ਪਰ ਉੱਥੋਂ ਲੰਘਣਾ ਬਹੁਤ ਹੀ ਮੁਸ਼ਕਲ ਹੈ। ਇਹ ਜਿਹੜੀ ਸੜਕ ਆ ਇੱਥੋਂ ਹੁਣ ਪੂਰੀ ਖਰਾਬ ਆ। ਔਰ ਇੱਥੇ ਆ ਦੇਖੋ ਆਟੋ ਵਾਲਾ ਆ ਰਿਹਾ ਵਿਚਾਰਾ, ਬਹੁਤ ਹੌਲੀ ਆ ਰਿਹਾ ਆ, ਬਾਈਕ ਵਾਲਾ ਆ ਰਿਹਾ ਆ, ਬਹੁਤ ਹੌਲੀ ਆ, ਵੱਡੇ ਵੱਡੇ ਟੋਏ ਆ ਤੇ ਲੰਘਣਾ ਬੜਾ ਔਖਾ ਆ। ਇੱਥੇ ਜਦੋਂ ਬਾਰਿਸ਼ ਪੈਂਦੀ ਹੈ ਤੇ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਆ। ਤੇ ਆ ਕਿਸੇ ਵਿਅਕਤੀ ਵੱਲੋਂ ਇੱਥੇ ਪਿੰਡ ਦੇ ਵਿੱਚ ਹੀ ਮੈਨੂੰ ਲੱਗਦਾ ਵੀ ਆ ਸਾਈਡਾਂ ਤੋਂ ਨਾ ਬੰਨੇ ਉਹਨੇ ਨੀਵੇਂ ਕੀਤੇ ਆ ਵੀ ਪਾਣੀ ਖੜ੍ਹਾ ਨਾ ਹੋਵੇ।
ਇਹ ਸਾਹਮਣੇ ਜਿਹੜਾ ਗੇਟ ਆ, ਇਹਦੇ ਅੰਦਰ ਆਪਾਂ ਜਦੋਂ ਐਂਟਰ ਕਰਨਾ ਤਾਂ ਸਾਨੂੰ ਇੱਕ ਟਾਈਲਾਂ ਵਾਲੀ ਸੜਕ ਮਿਲੂਗੀ। ਉਹ ਵੀ ਬੜੀ ਜ਼ਿਆਦਾ ਮਿਹਨਤਾਂ ਕਰ ਕਰਕੇ, ਮਿੰਨਤਾਂ ਕਰ ਕਰਕੇ ਬਣਵਾਈ ਗਈ ਆ। ਕਦੀ ਸੁਸ਼ੀਲ ਕੁਮਾਰ ਰਿੰਕੂ ਜੀ, ਜੋ ਉਸ ਸਮੇਂ MP ਸੀਗੇ, ਉਹ ਉਦਘਾਟਨ ਕਰਦੇ ਪਏ ਸੀ। ਕਦੀ ਚੰਨੀ ਸਾਹਿਬ ਜੀ ਆਏ ਨੇ, ਕਦੀ ਮੌਜੂਦਾ ਸਰਕਾਰ ਦੇ ਅਜੀਤ ਲਾਲ ਭੱਟੀ ਜੀ, ਬਹੁਤ ਸਾਰੇ ਪਤਵੰਤੇ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਇੱਥੇ ਉਦਘਾਟਨ ਕਰ ਕਰਕੇ ਜਾਂਦੇ ਰਹੇ ਤੇ 2-2.5 ਸਾਲਾਂ ਬਾਅਦ ਇਸ ਸੜਕ ਦਾ ਨਿਰਮਾਣ ਹੋਇਆ। ਤੋ ਆਪਾਂ ਚੱਲਦੇ ਹਾਂ ਪਿੰਡ ਦੇ ਅੰਦਰ ਨੂੰ ਤੇ ਦਿਖਾਉਂਦੇ ਤੁਹਾਨੂੰ ਪਿੰਡ ਦੀ ਫਿਰਨੀ ਦਾ ਹਾਲ। ਸੋ ਹੁਣ ਆਪਾਂ ਪਿੰਡ ਦੇ ਵਿੱਚ ਐਂਟਰ ਕਰ ਗਏ ਹਾਂ ਜੀ। ਪਿੱਛੇ ਟ੍ਰੈਫਿਕ ਜ਼ਿਆਦਾ ਸੀਗਾ। ਬੈਂਕ ਆਉਂਦੀ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ, SBI bank, ਉਹਨੂੰ ਆਪਾਂ ਕ੍ਰਾਸ ਕਰ ਗਏ ਹਾਂ ਤੇ ਹੁਣ ਆਪਾਂ ਪਿੰਡ ਦੇ ਅੰਦਰ ਜਾ ਰਹੇ ਹਾਂ। ਪਿੰਡ ਦੇ ਅੰਦਰ ਪਹੁੰਚਦਿਆਂ ਹੀ ਆਪਾਂ ਨੂੰ ਸਾਹਮਣੇ ਦੋ ਰਸਤੇ ਮਿਲਦੇ ਆ, ਇੱਕ ਸੱਜੇ ਮੁੜ ਜਾਂਦਾ ਜੀ, ਇੱਕ ਖੱਬੇ। ਜਿਹੜਾ ਸੱਜੇ ਮੁੜਦਾ ਆ, ਉਹ ਜੀ ਪਾਣੀ ਵਾਲੀ ਟੈਂਕੀ ਤੇ ਸੁਸਾਇਟੀ ਨੂੰ ਚਲਾ ਜਾਂਦਾ ਆ। ਤੇ ਆਪਾਂ ਪਹਿਲਾਂ ਮੁੜਾਂਗੇ ਖੱਬੇ। ਤੇ ਸੜਕ ਦੇ ਹਾਲਾਤ ਤੁਸੀਂ ਦੇਖ ਸਕਦੇ ਆ। ਆਹ ਸਾਰੇ ਆਪ ਹੀ ਲੋਕਾਂ ਨੇ ਪੱਥਰ ਪੁੱਥਰ ਪਾ ਕੇ ਮਾੜਾ ਜਿਹਾ ਸਹੀ ਕੀਤੀ ਆ। ਤੇ ਇੱਥੋਂ ਆਪਾਂ ਮੁੜੇ ਆ ਜੀ ਸੱਜੇ ਹੱਥ, ਇਹ ਭੱਠੇ ਨੂੰ ਰੋਡ ਚਲਿਆ ਜਾਂਦਾ ਜੀ। ਇਹ ਸਾਰੀ ਦੀ ਸਾਰੀ ਸੜਕ ਪੂਰੀ ਖਤਮ ਹੋ ਚੁੱਕੀ ਆ ਔਰ ਪਿਛਲੇ 6-7 ਸਾਲਾਂ ਤੋਂ ਇਹੀ ਹਾਲ ਹੈ। ਆਦਮਪੁਰ ਹਲਕੇ ਦਾ ਵਿਕਾਸ ਸੜਕਾਂ ਦੇ ਪੱਖੋਂ ਬਿਲਕੁਲ ਜ਼ੀਰੋ ਆ, ਕਿਉਂਕਿ ਇੱਥੇ ਜਿੰਨੇ ਵੀ MLA ਆਏ ਆ, ਸਰਕਾਰ ਆਪੋਜੀਸ਼ਨ ਦੀ ਆ ਜਾਂਦੀ ਆ, MLA ਜਿਹੜਾ ਹੁੰਦਾ ਆ ਉਹ ਪਾਰਟੀ ਵਾਲਾ ਬਸ ਚੁੱਪ ਕਰਕੇ ਹੱਥ ਤੇ ਹੱਥ ਧਰ ਕੇ ਬਹਿ ਜਾਂਦਾ ਆ। ਸਾਡੇ ਇਸ ਵੇਲੇ ਮੌਜੂਦਾ ਜਿਹੜੇ MLA ਆ, ਉਹ ਆ ਜੀ ਸੁਖਵਿੰਦਰ ਕੋਟਲੀ, ਆਦਮਪੁਰ ਹਲਕੇ ਦੇ MLA Congress party ਤੋਂ, ਤੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ। ਤੋ ਨੁਕਸਾਨ ਜਨਤਾ ਦਾ ਹੋ ਰਿਹਾ ਹੈ ਔਰ MLA ਸਾਹਿਬ ਨੇ ਵੀ ਕੋਈ ਮੈਨੂੰ ਲੱਗਦਾ ਜ਼ਿਆਦਾ ਜ਼ੋਰ ਨਹੀਂ ਪਾਇਆ। ਜੇ ਪਾਇਆ ਹੁੰਦਾ ਤਾਂ ਸ਼ਾਇਦ ਸੋਸ਼ਲ ਮੀਡੀਆ ਦੇ ਉੱਤੇ ਕੋਈ ਅਸੀਂ ਉਹਨਾਂ ਨੂੰ ਅਪਡੇਟ ਹੋਇਆਂ ਦੇਖਿਆ ਹੁੰਦਾ। ਔਰ ਇਹ ਬਿਆਸ ਪਿੰਡ ਦਾ ਜੀ ਇੱਕ ਖਾਲਸਾ ਹੈਲਥ ਸੈਂਟਰ ਹੈ, ਜਿੱਥੇ ਮਰੀਜ਼ ਆਪਣਾ ਇਲਾਜ ਕਰਾਉਣ ਲਈ ਆਉਂਦੇ ਨੇ, ਪਰ ਸੜਕ ਦੇ ਹਾਲਾਤ ਇੱਦਾਂ ਦੇ ਹੋਣ ਕਰਕੇ ਇੱਥੇ ਮਰੀਜ਼ਾਂ ਦੀ ਗਿਣਤੀ ਘੱਟ ਹੈ। ਜ਼ਿਆਦਾ ਕਾਰਨ ਹੈ ਵੀ ਰਸਤਾ ਖਰਾਬ ਹੋਣ ਕਰਕੇ ਇੱਥੇ ਪਹੁੰਚਣਾ ਬੜਾ ਮੁਸ਼ਕਲ ਹੈ। ਪਿੰਡ ਬਹੁਤ ਵੱਡਾ ਹੈ, ਸੰਘਣੀ ਵਸੋਂ ਵਾਲਾ ਪਿੰਡ ਆ ਔਰ ਬਹੁਤ ਹੀ ਸੂਝਵਾਨ ਬੰਦੇ ਇਸ ਪਿੰਡ ਵਿੱਚ ਰਹਿੰਦੇ ਆ ਔਰ ਸਾਰੇ ਮਿਲਣਸਾਰ ਬੰਦੇ ਆ।
ਪਰ ਪ੍ਰਸ਼ਾਸਨ ਤੱਕ ਇਹਨਾਂ ਦੀ ਪਹੁੰਚ ਕਿਉਂ ਨਹੀਂ ਹੋ ਰਹੀ ਜਾਂ ਇਹ ਪਿੰਡ ਦਾ ਕੰਮ ਕਿਉਂ ਨਹੀਂ ਹੋ ਰਿਹਾ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਸੋ ਆਪਾਂ ਜਿੱਦਾਂ ਜਿੱਦਾਂ ਪਿੰਡ ਦੀ ਫਿਰਨੀ ਘੁੰਮਦੇ ਪਏ ਆ ਤੇ ਹਾਲਾਤ ਸੇਮ ਉਹੀ ਆ ਜੋ ਬਾਕੀ ਪਿੰਡਾਂ ਦੇ ਆ। ਇੱਥੇ ਵੀ ਸੜਕ ਦੇ ਹਾਲਾਤ ਜ਼ੀਰੋ ਹੀ ਆ। ਹੁਣ ਆਪਾਂ ਪਹੁੰਚੇ ਹਾਂ ਜੀ, ਇਹ ਰਸਤਾ ਜਿਹੜਾ ਇੱਕ ਖੱਬੇ ਹੱਥ ਹੈ, ਇਹ ਮੁੜ ਜਾਂਦਾ ਜੀ ਬਾਬਾ ਭਾਨਾ ਜੀ ਨੂੰ, ਸ਼ਹੀਦ ਬਾਬਾ ਭਾਨਾ ਜੀ ਇਤਿਹਾਸਕ ਗੁਰਦੁਆਰਾ ਬਿਆਸ ਪਿੰਡ ਦਾ। ਤੇ ਆਪਾਂ ਹੁਣ ਉਧਰ ਨੂੰ ਚੱਲੇ ਹਾਂ। ਸੜਕ ਦੇ ਹਾਲਾਤ ਤੇ ਆਲੇ ਦੁਆਲੇ ਕੂੜਾ ਕਰਕਟ ਉਹ ਤੁਸੀਂ ਦੇਖ ਹੀ ਲਿਆ ਸਾਰਿਆਂ ਨੇ, ਤੇ ਤੁਸੀਂ ਜਾਣੂ ਹੀ ਹੋ ਹੁਣ ਹਾਲਾਤ ਕਿੱਦਾਂ ਦੇ ਆ। ਤੇ ਪੰਜਾਬ ਸਰਕਾਰ ਹਰ ਪੱਖੋਂ ਫੇਲ ਹੋ ਰਹੀ ਨਜ਼ਰ ਆ ਰਹੀ ਆ। ਬਿਸਤ ਦੁਆਬਾ ਨਹਿਰ ਇਹ ਪੁਲੀ ਨੂੰ ਕ੍ਰਾਸ ਕਰਕੇ ਅਸੀਂ ਜਾ ਰਹੇ ਹਾਂ ਸ਼ਹੀਦ ਬਾਬਾ ਭਾਨਾ ਜੀ ਮਾਰਗ ਬਿਆਸ ਪਿੰਡ ਤੋਂ ਅਲਾਵਲਪੁਰ। ਤੇ ਬਿਲਕੁਲ ਰੇਲਵੇ ਲਾਈਨਾਂ ਦੇ ਨਾਲ ਨਾਲ ਵਸਿਆ ਪਿੰਡ ਤੇ ਬਿਸਤ ਦੁਆਬਾ ਨਹਿਰ ਦੇ ਨਾਲ ਨਾਲ ਵਸਿਆ ਇਹ ਪਿੰਡ ਬਹੁਤ ਹੀ ਵਧੀਆ ਬਣਿਆ ਹੋਇਆ ਪਿੰਡ ਹੈ ਇਹ, ਪਰ ਜਿਹੜੇ ਇਹਨਾਂ ਦੇ ਲਿੰਕ ਰੋਡ ਆ, ਉਹਨਾਂ ਦੀ ਹਾਲਤ ਕੋਈ ਵਧੀਆ ਨਹੀਂ ਆ। ਤੇ ਬਿਲਕੁਲ ਸਾਹਮਣੇ ਸਾਨੂੰ ਹੁਣ ਨਜ਼ਰ ਆ ਰਿਹਾ ਹੈ ਸ਼ਹੀਦ ਬਾਬਾ ਭਾਨਾ ਜੀ ਬਿਆਸ ਪਿੰਡ। ਸੜਕ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਰਕੇ ਜ਼ਿਆਦਾ ਮੋਟਰਸਾਈਕਲ ਤੇਜ਼ ਨਹੀਂ ਚਲਾਇਆ ਜਾ ਸਕਦਾ ਤੇ ਵੀਡੀਓ ਜ਼ਿਆਦਾ ਲੰਬੀ ਹੋ ਸਕਦੀ ਆ, ਪਰ ਇਹ ਦਿਖਾਉਣਾ ਬਹੁਤ ਜ਼ਰੂਰੀ ਹੈ ਕਿ ਜਿਹੜੇ ਪੰਜਾਬ ਸਰਕਾਰ ਦੇ 3 ਸਾਲ ਆ, ਉਹਦੇ ਵਿੱਚ ਸਰਕਾਰ ਨੇ ਜਿਹੜੇ ਸਾਡੇ ਲੋਕਾਂ ਦੇ ਕੋਲੋਂ ਟੈਕਸ ਲਿਆ ਹੈ, ਜਿਹੜਾ ਅਸੀਂ ਟੈਕਸ ਦਿੰਦੇ ਹਾਂ, ਉਹਦੀ ਸਾਨੂੰ ਕੀ ਸਹੂਲਤ ਦਿੱਤੀ ਜਾਂਦੀ ਆ। ਰੋਡ ਟੈਕਸ ਦੇ ਰਹੇ ਹਾਂ, ਇਨਕਮ ਟੈਕਸ ਦੇ ਰਹੇ ਹਾਂ, ਪ੍ਰਾਪਰਟੀ ਟੈਕਸ ਦੇ ਰਹੇ ਹਾਂ, ਹਰ ਚੀਜ਼ ਦਾ ਟੈਕਸ ਦੇ ਰਹੇ ਹਾਂ। ਸੂਈ ਤੋਂ ਲੈ ਕੇ ਜੋ ਵੀ ਸਾਡੀ ਘਰੇਲੂ ਵਿਵਸਥਾ ਆ, ਉਹਦੇ ਵਿੱਚ ਅਸੀਂ ਹਰ ਇੱਕ ਚੀਜ਼ ਦਾ ਟੈਕਸ ਪੇ ਕਰ ਰਹੇ ਹਾਂ। ਗੱਡੀ ਲੈ ਰਹੇ ਹਾਂ, ਉਹਦਾ ਟੈਕਸ ਪੇ ਕਰ ਰਹੇ ਹਾਂ, ਰੋਡ ਟੈਕਸ ਪੇ ਕਰ ਰਹੇ ਹਾਂ, ਪਰ ਉਹਦੇ ਬਾਵਜੂਦ ਵੀ ਇਹ ਜਿਹੜੀਆਂ ਸੜਕਾਂ ਆ, ਇਹਨਾਂ ਦਾ ਨਵੀਨੀਕਰਨ ਕਿਉਂ ਨਹੀਂ ਕੀਤਾ ਗਿਆ? ਕਿਉਂ ਨਹੀਂ ਇਹਨਾਂ ਦੇ ਉੱਤੇ ਲੁੱਕ ਪਾਈ ਗਈ ਜਾਂ ਇਹਨਾਂ ਨੂੰ ਪੱਚ ਕਿਉਂ ਨਹੀਂ ਲਗਾਏ ਗਏ?
ਇਹ ਜਿਹੜੀ ਸੜਕ ਆ, ਇਸ ਤੇ ਤਾਂ ਬਾਈਕ ਤੇ ਜਾਣਾ ਵੀ ਬਹੁਤ ਮੁਸ਼ਕਲ ਆ। ਇਹ ਜਿਹੜੀ ਰੋਡ ਆ, ਇਹ ਸਿੱਧੀ ਸਾਨੂੰ ਬਿਆਸ ਪਿੰਡ ਤੋਂ ਅਲਾਵਲਪੁਰ ਹੋ ਕੇ ਆਦਮਪੁਰ ਦੇ ਨਾਲ ਜੋੜਦੀ ਆ, ਜੋ ਕਿ ਬਹੁਤ ਵਾਇਆ ਪੈਂਦਾ ਆ। ਨਹੀਂ ਤਾਂ ਸਾਨੂੰ ਪਹਿਲਾਂ ਕਿਸ਼ਨਗੜ੍ਹ ਜਾ ਕੇ, ਫਿਰ ਦੌਲਤਪੁਰ ਦੇ ਕ੍ਰੋਸ ਕਰਕੇ, ਫਾਟਕ ਕ੍ਰੋਸ ਕਰਕੇ ਤੇ ਫਿਰ ਸਾਨੂੰ ਅਲਾਵਲਪੁਰ ਦੇ ਵਿੱਚ ਐਂਟਰ ਹੋਣਾ ਪੈਂਦਾ ਆ। ਪਰ ਇੱਥੋਂ ਇਹ ਰਸਤਾ ਬਹੁਤ ਸ਼ਾਰਟਕਟ ਵਾ, ਪਰ ਪ੍ਰਸ਼ਾਸਨ ਦੀ ਅਣਦੇਖੀ ਕਰਕੇ ਇਹ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਝੇਲਣਾ ਪੈ ਰਿਹਾ ਹੈ। ਆਪਣੇ ਵਹੀਕਲਾਂ ਨੂੰ ਭੰਨ ਤੋੜ ਹੋ ਰਹੀ ਹੈ, ਪਰ ਪ੍ਰਸ਼ਾਸਨ ਸੁੱਤਾ ਪਿਆ ਹੈ। ਇਹ ਬਿਲਕੁਲ ਆਪਣੇ ਨੇੜੇ ਏਅਰਪੋਰਟ ਆਦਮਪੁਰ ਤੋਂ ਫਲਾਈਟ ਗਈ ਆ। ਆਪਾਂ ਸਾਹਮਣੇ ਅਲਾਵਲਪੁਰ ਨੂੰ ਵਧਦੇ ਹੋਏ ਜਾ ਰਹੇ ਹਾਂ, ਪਰ ਸੜਕ ਠੀਕ ਨਹੀਂ ਹੈ। ਬਾਰ-ਬਾਰ ਬਾਈਕ ਨੂੰ ਬਿਲਕੁਲ ਹੌਲੀ ਕਰਨਾ ਪੈ ਰਿਹਾ। ਇਹ ਜੋ ਸਾਹਮਣੇ ਹੁਣ ਆਪਾਂ ਅਲਾਵਲਪੁਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਸੜਕ ਦਾ ਹਾਲ ਤੁਸੀਂ ਦੇਖ ਹੀ ਲਿਆ ਆ। ਤੁਹਾਡੀ ਜਾਣਕਾਰੀ ਲਈ ਇੱਕ ਗੱਲ ਹੋਰ ਦੱਸਣੀ ਜ਼ਰੂਰੀ ਆ ਵੀ ਇਹ ਜਿਹੜਾ ਰਸਤਾ ਆ ਨਾ, ਇਹ ਕੋਈ ਆਮ ਰਸਤਾ ਨਹੀਂ ਆ, ਬੜਾ ਖਾਸ ਰਸਤਾ ਆ। ਉਹਦਾ ਕਾਰਨ ਇਹ ਬਣਦਾ ਆ, ਜਦੋਂ ਕਦੀ ਵੀ ਅਲਾਵਲਪੁਰ ਤੋਂ ਜਿਹੜਾ ਕਿਸ਼ਨਗੜ੍ਹ ਰੋਡ ਦੇ ਵਿੱਚ ਫਾਟਕ ਆਉਂਦਾ ਆ, ਜਾਂ ਜਦੋਂ ਕਿਸ਼ਨਗੜ੍ਹ ਦੇ ਵਿੱਚ ਕਦੀ ਵੀ ਜਾਮ ਲੱਗਦਾ ਆ, ਤੇ ਇਹ ਰਸਤੇ ਦੀ ਵਰਤੋਂ ਕੀਤੀ ਜਾਂਦੀ ਆ। ਸਾਰਾ ਜਿੰਨਾ ਵੀ ਟ੍ਰੈਫਿਕ ਹੁੰਦਾ ਆ, ਡਾਇਵਰਟ ਕੀਤਾ ਜਾਂਦਾ ਆ ਸਿੱਧਾ ਹੀ ਬਿਆਸ ਪਿੰਡ, ਬਿਆਸ ਪਿੰਡ ਤੋਂ ਅਲਾਵਲਪੁਰ, ਅਲਾਵਲਪੁਰ ਤੋਂ ਆਦਮਪੁਰ। ਤੇ ਇਹ ਰਸਤਾ ਸ਼ਾਰਟਕਟ, ਇਹ ਰਸਤਾ ਜਿਹੜਾ ਹੁਣ ਸੱਜੇ ਹੱਥ ਤੁਸੀਂ ਦੇਖਦੇ ਆ, ਇਹ ਚਲਿਆ ਜਾਂਦਾ ਜੀ ਅਲਾਵਲਪੁਰ ਦੇ ਵਿੱਚ। ਇਹ ਬਾਹਰ-ਬਾਹਰ ਦੀ ਰਸਤਾ ਆ, ਬਾਈਪਾਸ। ਔਰ ਇਹ ਰਸਤਾ ਕਿਸੇ ਟਾਈਮ ਬਹੁਤ ਸੋਹਣਾ ਤੇ ਵਧੀਆ ਸੀਗਾ, ਪਰ ਪ੍ਰਸ਼ਾਸਨ ਦੀ ਅਣਦੇਖੀ ਕਰਕੇ ਹੁਣ ਇਹਦੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਆ ਤੇ ਰਸਤਾ ਪੂਰਾ ਖਰਾਬ ਹੋ ਚੁੱਕਿਆ ਤੇ ਚੱਲਣ ਦੇ ਯੋਗ ਨਹੀਂ ਆ। ਤੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਤਾਂ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਆ। ਇਹ ਤਕਰੀਬਨ ਤਕਰੀਬਨ ਅੱਧੇ ਕਿਲੋਮੀਟਰ ਦਾ ਰਾਹ ਜਿਹੜਾ ਹੈਗਾ ਆ, ਇਹ ਸਾਰਾ ਹੀ ਪੂਰਾ ਡੈਮੇਜ ਹੋ ਗਿਆ ਹੈ। ਪ੍ਰਸ਼ਾਸਨ ਦੀ ਅਣਦੇਖੀ ਦਾ ਕਾਰਨ ਵੱਡੇ ਵੱਡੇ ਟੋਏ ਤੇ ਵਿੱਚ ਬਰਸਾਤੀ ਪਾਣੀ। ਪ੍ਰਸ਼ਾਸਨ ਦੇ ਦਾਅਵਿਆਂ ਨੂੰ ਝੂਠਾ ਠਹਿਰਾਉਂਦਾ ਹੋਇਆ ਇਹ ਜੋ ਰਸਤਾ ਹੈ, ਸਾਫ਼ ਨਜ਼ਰ ਆ ਰਿਹਾ ਹੈ।
ਇਹ ਜੀ ਆਪਾਂ ਪਹੁੰਚ ਗਏ ਆ ਅਲਾਵਲਪੁਰ ਦੇ ਵਿੱਚ, ਅਲਾਵਲਪੁਰ ਦੀ ਫਿਰਨੀ। ਇੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਤਕਰੀਬਨ 100 ਕੁ ਮੀਟਰ ਦੀ ਦੂਰੀ ਤੇ ਇੱਕ ਰਸਤਾ ਜਿਹੜਾ ਸਾਹਮਣੇ ਨਜ਼ਰ ਆ ਰਿਹਾ, ਖੱਬੇ ਹੱਥ ਮੁੜਦਾ, ਉਹ ਸਿੱਧਾ ਚਲਿਆ ਜਾਂਦਾ ਜੀ ਆਦਮਪੁਰ ਨੂੰ। ਔਰ ਜੋ ਸਾਹਮਣੇ ਜਿਹੜਾ ਰਸਤਾ ਹੈ, ਉਹ ਵਾਪਸ ਜਾਂਦਾ ਹੈ ਜੀ ਕਿਸ਼ਨਗੜ੍ਹ ਤੇ ਜਲੰਧਰ ਧੋਗੜੀ ਰੋਡ ਨੂੰ, ਦੋਨੋਂ ਪਾਸੇ ਚਲਾ ਜਾਂਦਾ ਹੈ। ਤੇ ਹੁਣ ਆਪਾਂ ਇਹ ਵਾਪਸ ਚੱਲ ਪਏ ਆ ਅਲਾਵਲਪੁਰ ਤੋਂ ਬਿਆਸ ਪਿੰਡ ਵੱਲ ਨੂੰ। ਇਹ ਲਹਿੰਦੇ ਪਾਸੇ ਦਾ ਫਿਰਨੀ ਦਾ ਰਸਤਾ ਜਿਹੜਾ ਪੱਕੀ ਸੜਕ ਆ, ਇਹ ਸਾਹਮਣੇ ਸ਼ਮਸ਼ਾਨ ਘਾਟ ਆ ਅਲਾਵਲਪੁਰ ਦਾ। ਤੇ ਇੱਥੋਂ ਆਪਾਂ ਖੱਬੇ ਹੱਥ ਮੁੜਾਂਗੇ ਬਿਆਸ ਪਿੰਡ ਵੱਲ ਨੂੰ। ਸੱਜੇ ਹੱਥ ਆਪਾਂ ਤੁਹਾਨੂੰ ਰਸਤਾ ਦਿਖਾਇਆ ਸੀ ਜਿਹੜਾ ਬਾਈਪਾਸ ਬਾਹਰੋਂ ਬਾਹਰ ਸਿੱਧਾ ਆਦਮਪੁਰ ਨੂੰ ਚਲਿਆ ਜਾਂਦਾ ਹੈ। ਹੁਣ ਆਪਾਂ ਜਾ ਰਹੇ ਹਾਂ ਬਿਆਸ ਪਿੰਡ। ਇਹ ਪਹੁੰਚੇ ਜੀ ਆਪਾਂ ਬਿਆਸ ਪਿੰਡ। ਆਹ ਜਿਹੜੇ ਸੱਜੇ ਰਸਤੇ ਥਾਣੀ ਆਪਾਂ ਆ ਕੇ ਸਿੱਧਾ ਲਾਲਪੁਰ ਨੂੰ ਗਏ ਸੀ। ਹੁਣ ਵਾਪਸੀ ਆਪਣੀ ਆ ਖੱਬੇ ਹੱਥ ਬਿਆਸ ਪਿੰਡ ਦੀ ਫਿਰਨੀ। ਬਿਆਸ ਪਿੰਡ ਦੀ ਫਿਰਨੀ ਨੂੰ ਮੁੜਦਿਆਂ ਹੀ ਆਪਾਂ ਜਾ ਰਹੇ ਹਾਂ ਜਿੱਥੇ ਸਟੇਡੀਅਮ ਹੈ ਸ਼ਹੀਦ ਭਗਤ ਸਿੰਘ ਜੀ ਨਾਂ ਦੇ ਉੱਤੇ, ਤੇ ਇਸ ਰੋਡ ਦੇ ਉੱਤੇ ਬਾਬਾ ਮੱਲ ਜੀ ਦੀ ਇੱਕ ਜਗ੍ਹਾ ਪੈਂਦੀ ਆ ਜਿੱਥੇ ਕਿ ਛਿੰਝ ਮੇਲਾ ਲੱਗਦਾ ਆ ਔਰ ਲੱਖਾਂ ਦੀ ਤਾਦਾਦ ਤੇ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਆ, ਪਰ ਸੜਕ ਦਾ ਹਾਲ ਬਹੁਤਾ ਜ਼ਿਆਦਾ ਵਧੀਆ ਨਹੀਂ ਆ। ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ। ਇਹ ਮਨਜੀਤ ਡਾਇਰੀ ਹੈ ਜੀ, ਤੇ ਇਹ ਜਿਹੜਾ ਹੈ ਸਾਹਮਣੇ ਜੀ ਸਟੇਡੀਅਮ ਆ, ਸ਼ਹੀਦ ਭਗਤ ਸਿੰਘ ਜੀ ਸਟੇਡੀਅਮ। ਇਹ ਬਿਲਕੁਲ ਆਪਾਂ ਸਾਹਮਣੇ ਜਾ ਰਹੇ ਹਾਂ ਤੇ ਸਾਹਮਣੇ ਆਪਾਂ ਨੂੰ ਪਾਣੀ ਵਾਲੀ ਟੈਂਕੀ ਆਈ ਨਜ਼ਰ। ਸੜਕ ਤਾਂ ਕਹਿ ਲਓ ਹੈ ਹੀ ਨਹੀਂ ਹੈ ਜੀ। ਜੇ ਆਪਾਂ ਇਹ ਗੱਲ ਕਹੀਏ ਵੀ ਸੜਕ ਨਹੀਂ ਹੈਗੀ, ਸਿਰਫ ਟੋਏ ਹੀ ਟੋਏ ਆ, ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਦਮਪੁਰ ਹਲਕੇ ਦਾ ਵਿਕਾਸ ਜ਼ੀਰੋ। ਕਿੰਨੇ MLA ਹੋ ਕੇ ਲੰਘ ਗਏ, ਕਿੰਨੇ MP ਆ ਕੇ ਲੰਘ ਗਏ, ਪਰ ਆ ਪਿਛਲੇ 10 ਸਾਲਾਂ ਦੇ ਵਿੱਚ ਜਿੰਨਾ ਕੁ ਨੁਕਸਾਨ ਆਦਮਪੁਰ ਹਲਕੇ ਦਾ ਹੋਇਆ ਹੈ, ਸ਼ਾਇਦ ਹੀ ਕਿਸੇ ਹਲਕੇ ਦਾ ਨੁਕਸਾਨ ਇੰਨਾ ਹੋਇਆ ਹੋਵੇ। ਪਰ ਹਲਕੇ ਦੀ ਜਨਤਾ ਇੰਨੀ ਸ਼ਾਂਤ ਕਿੱਦਾਂ ਬੈਠੀ ਹੋਈ ਹੈ, ਇਹ ਸਮਝ ਤੋਂ ਬਾਹਰ ਦੀਆਂ ਗੱਲਾਂ ਹਨ। ਕੋਈ ਬੋਲਦਾ ਕਿਉਂ ਨਹੀਂ ਹੈ? ਧੰਨਵਾਦ ਜੀ।